ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਕਿ ਮਰਨ ਤੋਂ ਬਾਅਦ ਮਰਨ ਵਾਲੇ ਦੇ ਜਿਹੜੇ ਘਰ ਵਾਲੇ ਉਹਦੇ ਵਾਸਤੇ ਜਿਹੜਾ ਭੋਜਨ ਪਕਾਉਂਦੇ ਐ ਗਰੀਬਾਂ ਨੂੰ ਖਿਲਾਉਂਦੇ ਐ ਉਹਦੇ ਵਾਸਤੇ ਪੂਜਾ ਪਾਠ ਕਰਦੇ ਐ ਉਹਦੇ ਵਾਸਤੇ ਰੱਬ ਦੀ ਰਾਹ ਦੇ ਵਿੱਚ ਕੱਪੜੇ ਦਿੰਦੇ ਐ ਆਇਆ ਕਿ ਉਹਦਾ ਸਵਾਬ ਮਰਨ ਵਾਲੇ ਨੂੰ ਪਹੁੰਚਦਾ ਕਿ ਨਹੀਂ ਪਹੁੰਚਦਾ ਇਸ ਦੇ ਬਾਰੇ ਮੁਕੰਮਲ ਡਿਟੇਲ ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੀ ਕਥਾ ਦੇ ਵਿੱਚ ਦੱਸਦੇ ਪਏ ਆ ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਨੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਜੇ ਮੋਹ ਘਰ ਮੋਹੇ ਘਰ ਮੋਏ ਪਿਤਰੀ ਦੇ ਅੱਗੇ ਵੱਸਿਆਣੀ ਪਿਤਰੀ ਚੋਰ ਕਰੇ ਵੜੀਏ ਹੱਥ ਧਲਾਲ ਕੇ ਮੁਸਵੀ ਇਹ ਕਰੇ ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ ਮੱਲਾ ਪਹਿਲਾ ਜਿਉ ਜੋ ਰੂ ਸਿਰ ਨਾਵਣੀ ਆਵੇ ਵਾਰੋ ਵਾਰ ਝੂਠੇ ਝੂਠਾ ਮੁਖ ਵਸੇ ਨਿਤਨਿਤ ਹੋਏ ਖੁਆਰ ਸੋਚੇ ਇਹ ਨਾ ਆਖੀਏ ਬੰਜ ਬਿੰਦਾ ਧੋਏ ਸੋਚੇ ਸੇ ਨਾਨਕਾ ਜਿਨ ਮਨਵਸਿਆ ਸੋਏ 17ਵੀਂ ਪੌੜੀ ਜਿਸਦੇ ਨਾਲ ਸੰਬੰਧਿਤ ਦੋ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ। ਪ੍ਰਥਮ ਸ਼ਲੋਕ ਵਿੱਚ ਉਸ ਧਾਰਨਾ ਦਾ ਜ਼ਿਕਰ ਕੀਤਾ ਹੈ ਜਿਸ ਦੇ ਵਿੱਚ ਇੱਕ ਬੜੀ ਪੁਰਾਣੀ ਮਨੋਰ ਚਲੀ ਆ ਰਹੀ ਹੈ ਕਿ ਪਿਤਰਾਂ ਦੇ ਨਿਵਤ ਕੁਝ ਦਾਨ ਕਰੀਏ ਕੁਝ ਪੁੰਨ ਕਰੀਏ ਭੋਜਨ ਅਨ ਬਸਤਰ ਤਾਂ ਉਹ ਪਿਤਰਾਂ ਨੂੰ ਪਹੁੰਚ ਜਾਂਦੇ ਨੇ ਇਹ ਪ੍ਰਥਾ ਜੋ ਚਲਾਈ ਗਈ ਹੈ ਚਲਾਉਣ ਵਾਲਿਆਂ ਦਾ ਜਾਪਦਾ ਹੈ ਆਪਣਾ ਕੋਈ ਸਵਾਰਥ ਹੈ ਤਾਂ ਹੀ ਜੋ ਹੈ ਇਹ ਚੱਲੀਏ ਵਰਨਾ ਇਹ ਕਿਸਾ ਹੋ ਸਕਦਾ ਹੈ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ ਔਰ ਉਸ ਨੂੰ ਪਹੁੰਚੇ ਜੋ ਮਰਨ ਤੋਂ ਬਾਅਦ ਗਿਆ ਹੀ ਕਿੱਥੇ ਹੈ ਇਸ ਦਾ ਕੋਈ ਬੋਧ ਵੀ ਨਾ ਹੋਵੇ ਇਸ ਦਾ ਕੋਈ ਪਤਾ ਵੀ ਨਾ ਹੋਵੇ ਸਰਾਧਾ ਦੀ ਪ੍ਰਥਾ ਜੋ ਸਾਡੇ ਦੇਸ਼ ਦੇ ਵਿੱਚ ਪ੍ਰਚਲਿਤ ਹੋਈ ਉਸ ਬਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਪਣਾ ਨਜ਼ਰੀਆ ਜਿਵੇਂ ਹਰ ਧਰਮ ਤੇ ਧਾਰਮਿਕ rehبری ਪੁਰਸ਼ ਦਾ ਕੁਝ ਇਤਿਹਾਸਕ ਪੱਖ ਹੁੰਦਾ ਹੈ ਤੇ ਕੁਝ ਸਿਧਾਂਤਿਕ ਪੱਖ ਇਤਿਹਾਸਕ ਤੱਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਾਸੇ ਰੱਖਦੇ ਨੇ ਉਹਨਾਂ ਦੀ ਆਪਣੀ ਬਾਣੀ ਵਿੱਚ ਕੋਈ ਇਤਿਹਾਸ ਨਹੀਂ ਹੈ ਉਹਨਾਂ ਦਾ ਆਪਣਾ ਇਤਿਹਾਸ ਵੀ ਨਹੀਂ ਹੈ ਸਿਧਾਂਤ ਤੋਂ ਗਹਿਰਾ ਨਜ਼ਰੀਆ ਬੜੀ ਪੈਣੀ ਦ੍ਰਿਸ਼ਟੀ ਚਾਹੀਦੀ ਹੈ ਤਾਂ ਜਾ ਕੇ ਕਿਧਰੇ ਗੁਰੂ ਨਾਨਕ ਦੀ ਗੱਲ ਸਮਝਦੇ ਚਾਹੁੰਦੀ ਹੈ ਅਗਰ ਕੋਈ ਦਾਅਵੇ ਨਾਲ ਆਖੇ ਕਿ ਨਹੀਂ ਖਾਵੇ ਇੱਕ ਤੇ ਪਹੁੰਚੇਗਾ ਦੂਸਰੇ ਨੂੰ ਜ਼ਰੂਰ ਪਹੁੰਚੇਗਾ ਪਿਤਰਾਂ ਨੂੰ ਜ਼ਰੂਰ ਪਹੁੰਚੇਗਾ ਭਗਤ ਕਬੀਰ ਜੀ ਦਾ ਵੀ ਇਸ ਬਾਰੇ ਆਪਣਾ ਇਹ ਨਜ਼ਰੀਆ ਹੈ ਕਿ ਜੀਵਤ ਪਿਤਰ ਨਾ ਮਾਨੇ ਕੋ ਮੂਏ ਸਰਾਦ ਕਰਾਈ ਪਿਤਰ ਵੀ ਬਪਰੇ ਕਿਉ ਕਰ ਪਾਵੇਂ ਕਉਆ ਕੂਕਰ ਖਾਈ ਜਿੰਦੇ ਜਾਗਦੇ ਮਾਂ ਬਾਪ ਦਾ ਕੋਈ ਸਨਮਾਨ ਨਹੀਂ ਕੋਈ ਸੇਵਾ ਨਹੀਂ ਕੋਈ ਆਦਰ ਸਤਕਾਰ ਨਹੀਂ ਔਰ ਢੰਗ ਦਾ ਭੋਜਨ ਨਹੀਂ ਤੇ ਮਰਨ ਤੋਂ ਬਾਅਦ ਸ਼ਰਾਧ ਵਿਸ਼ੇਸ਼ ਢੰਗ ਦਾ ਭੋਜਨ ਔਰ ਆਖਿਆ ਜਾਏ ਇਹ ਪਿਤਰਾਂ ਨੂੰ ਸ਼ਾਂਤ ਕਰਨ ਵਾਸਤੇ ਕਰਦੇ ਪਿਆ ਆਂ ਕਿ ਪਿਤਰਾਂ ਦੀ ਪੂਰਤੀ ਵਾਸਤੇ ਸ਼ਰਾਧ ਪੈ ਕਰਾਂਦੇ ਆਂ ਔਰ ਜੇ ਦਾਵਾ ਇਹ ਹੋਵੇ ਕਿ ਵਾਕਈ ਪਹੁੰਚਦਾ ਹੈ ਹਰ ਹਾਲਤ ਦੇ ਵਿੱਚ ਪਹੁੰਚਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬਾਰੇ ਬੜੀ ਤਾਰਕਿਕ ਜੋ யਥਾਰਥ ਤੇ ਖੜੀ ਹੈ ਉਹ ਗੱਲ ਕਰਦੇ ਨੇ ਜੇ মোহਾ ਕਾ ਘਰਮ ਹੋਏ ਘਰ ਮੋਹੇ ਪਿਤਰੀ ਦੇ ਜੇ ਕੋਈ ਚੋਰ ਕਿਸੇ ਦੇ ਘਰ ਸਨ ਲਾਵੇ ਤੇ ਸਨ ਲਾ ਕੇ ਧਨ ਪ੍ਰਾਪਤ ਕਰੇ ਤੇ ਉਸ ਧਨ ਨਾਲ ਸਰਾਦ ਕਰਾਵੇ ਚੋਰੀ ਦੇ ਧਨ ਨਾਲ ਜੋ ਚੁਰਾ ਕੇ ਲਿਆਇਆ ਹੈ ਸਨ ਲਾ ਕੇ ਲਿਆਇਆ ਹੈ ਉਸ ਪੈਸੇ ਦੇ ਨਾਲ ਇਸਰਾਦ ਕਰਾਵੇ ਪਿਤਰਾ ਦੇ ਨਿਵਿਤ ਦੇਵੇ कि जे हुन आख्या जाय वो वाकई पितरा तक पहुंचਦਾ ਔਰ ਅੱਗੇ ਬਕਾਇਦਾ ਰੱਬੀ ਵਿਧਾਨ ਦੇ ਮੁਤਾਬਕ ਪਹੁੰਚਦਾ ਹੈ। ਤੋ ਰੱਬੀ ਵਿਧਾਨ ਬਣਾਉਣ ਵਾਲੇ ਔਰ ਰੱਬ ਬੜਾ ਸਿਆਣਾ ਹੈ। ਜਾਂ ਤੇ ਕਹਿ દਈਏ ਕੁਝ ਜਾਣਦਾ ਨਹੀਂ। ਅਗਰ ਉਹ ਸਭ ਕੁਝ ਜਾਣਦਾ ਹੈ ਤਾਂ ਅੱਗੇ ਵਸਤ ਸਿਆਣੀਆਂ ਪਿਤਰੀ ਚੋੜ ਕਰੇ। ਅੱਗੇ ਵਸਤੂ ਦੀ ਪਹਿਚਾਨ ਹੋ ਜਾਏਗੀ ਕਿ ਵਸਤੂ ਤੇ ਚੋਰੀ ਦੀ ਹੈ। ਸੰਨ ਲਾਈ ਗਈ ਚੋਰੀ ਕੀਤੀ ਗਈ। ਉਸ ਨਾਲ ਧਨ ਆਇਆ ਔਰ ਉਸ ਧਨ ਦੇ ਨਾਲ ਸਰਾਧ ਕਰਾਇਆ ਗਿਆ। ਤੋਂ ਵਸਤੂ ਤੇ ਚੋਰੀ ਦੀ ਹੋ ਗਈ। ਤੇ ਜਿਸ ਨੂੰ ਦਿੱਤੀ ਹੈ ਉਹ ਵੀ ਚੋਰ ਬਣਾ ਲੈ ਜਾਣਗੇ। ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ ਜੇ ਪਿਤਰਾਂ ਦੇ ਨਿਵੇਤ ਚੋਰੀ ਦਾ ਧਾਮ ਅਰਪਣ ਕੀਤਾ ਹੈ। ਤੋਂ ਫਿਰ ਪਿਤਰ ਚੋਰ ਹੋ ਜਾਣਗੇ ਅੱਗੇ ਅਗਰ ਵਾਕਈ ਅੱਗੇ ਪਹੁੰਚਦਾ ਹੈ ਔਰ ਵਾਕਈ ਅੱਗੇ ਸਾਉ ਸੁ ਜਾਣ ਹੈ ਅਗਰ ਐਸੀ ਮਨੋਤ ਹੈ। ਤੋ ਫਿਰ ਪਿੱਤਰ ਵੀ ਚੋਰ ਹੋ ਗਏ ਦੇਖਣ ਦੇ ਚਾਇਆ ਸਾਰੀ ਦੁਨੀਆ ਦਾ ਕਾਨੂੰਨ ਇਸ ਗੱਲ ਨੂੰ ਮੰਨਦਾ ਹੈ ਕਿ ਚੋਰ ਨੇ ਜੋ ਚੋਰੀ ਕੀਤੀ ਉਹ ਤੇ ਗੁਨਾਹ ਹੈ ਪਰ ਜੋ ਚੋਰੀ ਦਾ ਸਮਾਨ ਆਪਣੇ ਕੋਲ ਰੱਖੇ ਜਾਂ ਵੇਚੇ ਇਹ ਵੀ ਗੁਨਾਹ ਹੈ ਇਹ ਵੀ ਜੁਰਮ ਹੈ ਇਸ ਨੁਕਤਾ ਨਿਗਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖਦੇ ਨੇ ਅਗਰ ਇੱਕ ਚੋਰ ਨਾਜਾਇਜ਼ ਤੰਗ ਨਾਲ ਉਸਨੇ ਧਨ ਪ੍ਰਾਪਤ ਕੀਤਾ ਕਿਸੇ ਦਾ ਘਰ ਸਨ ਲਾ ਕੇ ਕਿਸੇ ਦੇ ਘਰ ਦੇ ਚੋਂ ਚੁਰਾ ਕੇ ਤੇ ਘਰ ਲਿਆ ਕੇ ਉਸ ਧਨ ਦੇ ਨਾਲ ਸਰਾਧ ਕੀਤਾ ਹੈ ਆਪਣੇ ਪਿਤਰਾਂ ਦੇ ਨੇ ਵਿੱਚ ਦਾਨ ਪਿਆ ਕਰਦਾ ਹੈ ਮਹਾਰਾਜ ਕਰਨ ਚਲੋ ਇੱਥੇ ਤੱਕ ਅਸੀਂ ਮੰਨ ਲੈਨੇ ਆ ਲੇਕਿਨ ਇਹ ਮਨੋਤ ਵੀ ਨਾਲ ਹੋਵੇ ਕਿ ਅੱਗੇ ਪਹੁੰਚਦਾ ਹੈ ਔਰ ਅੱਗੇ ਸਾਰੇ ਸੁਜਾਨ ਬੈਠੇ ਨੇ ਪੁਚਾਣ ਵਾਲੇ ਸਿਆਣੇ ਨੇ ਪਰਮਾਤਮਾ ਦਾ ਨਿਯਮ ਔਰ ਪਰਮਾਤਮਾ ਬਹੁਤ ਸਿਆਣਾ ਹੈ ਤਾਂ ਫਿਰ ਅੱਗੇ ਵਸਤ ਸਿਆਣੀ ਹੈ पितृ चोर करें फिर ते अगो वस्तु री पहचान हो जाएगी के चोरी दी है और पितर भी चोर बना ले जानगे क्या पितरां दे निमित कुछ भी नहीं भेजा जा सकता उन्हें कुछ भी नहीं ਦਿੱਤਾ जा सकता इतनी गल ते स्पष्ट है कि अस्थूल चीज असली नहीं भेज सकते अजोखा विज्ञान भी ਇਸ ਦੀ ਤਸਦੀਕ ਕਰਦਾ ਹੈ ਵਿਚਾਰਾਂ ਦੀ ਪਹੁੰਚ ਬੜੀ ਦੂਰ ਤੱਕ ਹੈ ਯਾਦ ਦੀ ਪਹੁੰਚ ਬੜੀ ਦੂਰ ਤੱਕ ਹੈ ਕਿਸੇ ਨੂੰ ਬਹੁਤ ਗਹਿਰੇ ਤਲ ਤੋਂ ਯਾਦ ਕਰੀਏ ਭਾਵੇਂ ਉਹ 3-4000 ਮੀਲ ਦੀ ਦੂਰੀ ਤੇ ਹੋਵੇ ਤਾਂ ਦੇਖਣ ਦੇ ਚਾਇਆ ਉਹ ਯਾਦ ਕਰਨ ਲੱਗ ਪੈਂਦਾ ਹੈ ਪਿਤਰਾਂ ਦੀ ਤੇ ਬਹੁਤ ਦੂਰੀ ਬਹੁਤ ਦੂਰੀ ਅਥਾ ਦੂਰੀ ਤੇ ਨੇ ਪਤਾ ਨਹੀਂ ਕਿਸ ਜਨਮ ਦੇ ਵਿੱਚ ਕਿਸ ਜੂਨ ਦੇ ਵਿੱਚ ਕਿਹੜੇ ਲੋਕ ਦੇ ਵਿੱਚ ਉਨ੍ਹਾਂ ਪਿਤਰਾਂ ਦੇ ਨਿਵਿਤ ਅਗਰ ਕੁਝ ਭੇਜਣਾ ਹੈ ਦੇਣਾ ਹੈ ਅਰਪਣ ਕਰਨਾ ਹੈ ਤਾਂ ਪ੍ਰਮਾਤਮਾ ਦਾ ਨਾਮ ਜਪਿਏ ਤੇ ਸੰਕਲਪ ਕਰੀਏ ਕਿ ਮੈਂ ਇਹ ਪਿਤਰਾਂ ਦੇ ਨਿਵਿਤ ਨਾਮ ਜਪ ਰਿਆਂ ਔਰ ਨਾਮ ਸੂਖਸ਼ਮ ਹੈ ਸੂਖਸ਼ਮ ਵਸਤੂ ਦੂਰ ਤੱਕ ਭੇਜੀ ਜਾ ਸਕਦੀ ਹੈ ਜੈਸੇ ਵਿਚਾਰ ਬੜੀ ਦੂਰ ਤੱਕ ਪਹੁੰਚਦੇ ਨੇ ਯਾਦ ਬੜੀ ਦੂਰ ਤੱਕ ਪਹੁੰਚਦੀ ਹੈ ਇਸੇ ਤਰ੍ਹਾਂ ਪ੍ਰਭੂ ਚਿੰਤਨ ਪ੍ਰਭੂ ਦਾ ਸਿਮਰਨ ਬੜੀ ਦੂਰ ਤੱਕ ਪਹੁੰਚਦਾ ਹੈ ਸਤਿਗੁਰ ਦੀ ਬਾਣੀ ਜਿਸ ਸੇ ਮਲਤ ਸਭ ਕਿਲ ਵਿਖ ਨਾਸਹਿ ਪਿਤਰੀ ਹੋਏ ਉਧਾਰੋ ਪਿਤਰਾ ਦਾ ਵੀ ਉਧਾਰ ਹੋ ਸਕਦਾ ਹੈ ਅਸੀਂ ਆਪਣੇ ਗੁਜ਼ਰ ਗਏ ਪੀਤਰ ਬਜ਼ੁਰਗ ਉਹਨਾਂ ਦਾ ਵੀ ਕਲਿਆਣ ਕਰ ਸਕਦੇ ਹਾਂ ਪਰ ਕਿਸ ਢੰਗ ਨਾਲ ਉਹਨਾਂ ਦੇ ਨਿਮਿਤ ਸਰਾਧ ਕਰਾ ਕੇ ਅਨ ਬਸਤਰ ਦੇ ਕੇ ਪੈਸਾ ਪਾਣੀ ਦੇ ਕੇ ਭੋਜਨ ਛਕਾ ਕੇ ਮਹਾਰਾਜ ਕਹਿੰਦੇ ਨਹੀਂ ਇਸਦੇ ਨਾਲ ਤੇ ਉਸੇ ਦਾ ਹੀ ਕਲਿਆਣ ਹੋ ਸਕਦਾ ਹੈ ਜੋ ਭੋਜਨ ਛਕ ਰਿਹਾ ਹੈ ਜੋ ਬਸਤਰ ਲੈ ਰਿਹਾ ਹੈ ਜੋ ਪੈਸਾ ਲੈ ਰਿਹਾ ਹੈ ਉਸ ਦਾ ਹੀ ਕਲਿਆਣ ਹੋਇਆ ਹੈ ਪਿਤਰਾਂ ਦਾ ਨਹੀਂ ਔਰ ਇਹ ਪਿਤਰਾਂ ਨੂੰ ਨਹੀਂ ਪਹੁੰਚੇਗਾ ਨਾ ਗੁਰੂ ਨਾਨਕ ਮੰਦੇ ਨੇ ਨਾ ਹੀ ਭਗਤ ਕਬੀਰ ਮੰਦੇ ਨੇ ਔਰ ਕੋਈ ਦਾਰਸ਼ਨਿਕ ਜਿਹਦੀ ਧਾਰਮਿਕ ਵਿਚਾਰਵਾਰਾ ਬਕਾਇਦਾ ਵਿਗਿਆਨਕ ਦ੍ਰਿਸ਼ਟੀਕੋਣ ਤੇ ਵੀ ਪੂਰੀ ਉਤਰਦੀ ਹੋਵੇਗੀ ਉਹ ਕਤਈ ਇਸ ਗੱਲ ਨੂੰ ਨਹੀਂ ਮੰਨੇਗਾ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ اور پھر اس نو پہنچے جو مدت ہوئی مر گئے اور پتہ نہیں کس جون پتہ نہیں کتھے ہے تو اے دھن کس طرح پہنچے گا اے بستر کس طرح گے اے بھوجن کس طرح جو ہے پہنچن گے اگر کوئی منک اپنے سمبند بنا کے رکھنا چاہے تو کچھ دینا بھی چاہتا ہے کچھ بھیجنا بھی چاہتا ہے تو صاحب کہہ ہاں دتا جا سکتا ہے, ہے اجوکا ਵਿਗਿਆਨ ਵੀ ਇਸ ਕੋਸ਼ਿਸ਼ ਦੇ ਚਾਹੇ ਕਿ ਹੋ ਗੁਜ਼ਰੇ ਪੁਰਾਣੇ ਜੋ ਬਜ਼ੁਰਗ ਨੇ ਮਹਾਪੁਰਸ਼ ਨੇ ਉਹਨਾਂ ਦੇ ਬੌਲ ਕਾਬੂਜ ਕੀਤੇ ਜਾਣ ਖਲਾਦ ਵਿੱਚ ਜੋ ਮੌਜੂਦ ਨੇ ਇਹਦਾ ਮਤਲਬ ਉਹਨਾਂ ਦੇ ਬੌਲ ਮੌਜੂਦ ਨੇ ਉਹਨਾਂ ਦੇ ਸੂਖਸ਼ਮ ਢਾਂਚੇ ਮੌਜੂਦ ਨੇ ਅਗਰ ਪਿੱਤਰ ਕਿਸੇ ਲੋਕ ਦੇ ਵਿੱਚ ਪੁਨਰ ਜਨਮ ਪ੍ਰਾਪਤ ਕਰ ਚੁਕੇ ਨੇ ਕੋਈ ਹੋਰ ਜੁਨ ਦੇ ਚਲੇ ਗਏ ਨੇ ਤੇ ਉਹਨਾਂ ਦਾ ਕਲਿਆਣ ਕਰਨਾ ਹੈ ਕਿਸ ਤਰ੍ਹਾਂ ਕਰੀਏ ਤਾਂ ਸਤਗੁਰੂ ਕਹਿੰਦੇ ਨੇ ਪ੍ਰਭੂ ਦਾ ਸਿਮਰਨ ਕਰ ਪਰ ਪਿਤਰਾਂ ਦੇ ਨਿਮਿਤ ਕਰ ਜਹ ਸਿਮਰਤ ਸਭ ਕਿਲ ਵਿਖ ਨਾਸੇ ਪਿਤਰੀ ਹੋਏ ਉਧਾਰੋ ਪੂਰਨ ਦ੍ਰਿੜ ਸੰਕਲਪ ਨਾਲ ਕਿ ਤੂੰ ਪ੍ਰਭੂ ਨੂੰ ਯਾਦ ਕਰੇ ਇਕਾਗਰਤਾ ਦੇ ਨਾਲ ਔਰ ਸੰਕਲਪ ਕਰੇ ਕਿ ਇਸ ਕੀਤੀ ਹੋਈ ਯਾਦ ਦਾ ਫਲ ਮੇਰੇ ਪਿਤਰਾਂ ਨੂੰ ਮਿਲੇ ਮਾਰਜ ਕਨੇ ਮਿਲ ਸਕਦਾ ਹੈ ਪਰ ਤੂੰ ਆਖੇ ਹੁਣ ਮੈਂ ਸ਼ਰਾਦ ਕਰਾਣਾ ਹੈ ਕਿਸੇ ਨੂੰ ਭੋਜਨ ਛਕਾਣਾ ਹੈ ਬਸਤਰ ਦਾਨ ਕਰਾਨੇ ਦੁੱਧ ਪਿਲਾਣਾ ਹੈ ਖੇੇ ਖਵਾਣੀ ਹੈ ਇਹ ਮੇਰੇ ਪਿਤਰਾਂ ਨੂੰ ਪਹੁੰਚੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਐਸਾ ਨਹੀਂ ਅਗਰ ਆਖਿਆ ਜਾਏ ਹਾਂ ਹਾਂ ਪਹੁੰਚਦਾ ਹੈ ਕੋਈ ਹਟ ਕਰੇ ਤਾਂ ਮਹਾਰਾਜ ਕਹਿੰਦੇ ਫਿਰ ਐਸਾ ਵੀ ਹੋ ਸਕਦਾ ਅਗਰ ਕੋਈ ਚੋਰ ਅਗਰ ਕੋਈ ਡਕਾਇਤ ਡਾਕਾ ਮਾਰ ਕੇ ਧਨ ਲਿਆਵੇ ਤੇ ਉਸ ਧਨ ਦੇ ਨਾਲ ਸਰਾਧ ਕਰਾਵੇ ਤੇ ਜੇ ਅੱਗੇ ਪ੍ਰਮਾਤਮਾ ਸਿਆਣਾ ਹੈ ਕਿ ਉਹਨੂੰ ਇਤਨੀ ਵੀ ਪਛਾਣ ਹੋ ਜਾਏਗੀ ਕਿ ਚੋਰੀ ਦੇ ਧਨ ਨਾਲ ਸਰਾਧ ਹੋਇਆ ਤਾਂ ਫਿਰ ਅੱਗੇ ਵਸਤੂ ਦੀ ਪਛਾਣ ਹੋ ਜਾਏਗੀ ਕਿ ਜਦ ਚੋਰੀ ਦੇ ਧਨ ਨਾਲ ਹੀ ਸਰਾਧ ਹੋਇਆ ਹੈ ਤਾਂ ਸਰਾਧ ਸਾਰੇ ਦਾ ਸਾਰਾ ਚੋਰੀ ਹੋ ਗਿਆ ਕਿਉਂਕਿ ਚੋਰੀ ਦੇ ਧਨ ਨਾਲ ਹੋਇਆ ਨਾ ਇਹ ਸਾਰਾ ਪੁੰਨ ਵੀ ਇੱਕ ਚੋਰੀ ਹੋ ਗਿਆ ਜੈਸੇ ਚੋਰੀ ਕਰਨਾ ਪਾਪ ਚੋਰੀ ਦਾ ਸਾਜ਼ੋ ਸਮਾਨ ਰੱਖਣਾ ਵੀ ਪਾਪ ਅਗਰੇ ਪਿਤਰਾ ਨੂੰ ਦੇ ਦਿੱਤਾ ਗਿਆ ਚੋਰੀ ਦਾ ਧਨ ਚੋਰੀ ਦਾ ਹਨ ਚੋਰੀ ਦੇ ਬਸਤਰ ਚੋਰੀ ਦਾ ਸਾਜ਼ੋ ਸਮਾਨ ਤਾਂ ਮਹਾਰਾਜ ਕਹਿੰਦੇ ਨੇ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਫਿਰ ਤੇ ਪਿਤਰ ਵੀ ਚੋਰ ਬਣਾ ਲੈ ਜਾਣਗੇ ਫਿਰ ਤੂੰ ਕੀ ਸਰਦ ਕੀਤਾ ਔਰ ਐਸਾ ਕੋਈ ਮਨੁੱਖ ਦਾਵਾ ਨਹੀਂ ਕਰ ਸਕਦਾ ਕਿ 100% ਦੀ ਮੇਰਾ ਧਨ ਪਾਵਨ ਹੈ ਪਵਿੱਤਰ ਹੈ ਕੁਝ ਨਾ ਕੁਝ ਮਿਸ਼ਰਣ ਝੂਠ ਦਾ ਹੋਵੇਗਾ ਕੁਝ ਨਾ ਕੁਝ ਮਿਸ਼ਰਣ ਦੁਨਿਆਵੀ ਹੋਵੇਗਾ ਅਗਰ ਵਾਕਈ ਇਹ ਪਹੁੰਚਦਾ ਹੈ ਤਾਂ ਫਿਰ ਇਹ ਝੂਠ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਰਥ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਿਆਇ ਵੀ ਪਿਤਰਾਂ ਨੂੰ ਪਹੁੰਚੇਗਾ ਮਹਾਰਾਜ ਕਰਨ ਨਹੀਂ ਇਸ ਤਰ੍ਹਾਂ ਦੀ ਅਸਥੂਲ ਚੀਜ਼ਾਂ ਪਿਤਰਾਂ ਤੱਕ ਨਹੀਂ ਪਹੁੰਚਦੀਆਂ ਅਗਰ ਪਹੁੰਚਦੀਆਂ ਤਾਂ ਇੱਕ ਚੋਰ ਦਾ ਕਰਾਇਆ ਹਸਰਾਦ ਪਿਤਰਾਂ ਨੂੰ ਚੋਰ ਬਣਾ ਦੇਵੇਗਾ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਜੋ ਰਾਜ ਸਿੰਘਾਸਣ ਸੀ ਰਾਜ ਪ੍ਰਥਾ ਸੀ ਉਸ ਦੇਚ ਇਸਲਾਮੀ ਸ਼ਰਾ ਦੇ ਮੁਤਾਬਕ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਸਨ ਅੱਜ ਵੀ ਕਈ ਇਸਲਾਮੀ ਦੇਸ਼ਾਂ 'ਚ ਕੱਟ ਦਿੱਤੇ ਜਾਂਦੇ ਨੇ ਤੇ ਮਹਾਰਾਜ ਕਹਿੰਦੇ ਨੇ ਵੱਡੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ ਜੋ ਵਿਚੋਲਾ ਹੈ ਜੋ ਦਲਾਲ ਹੈ ਵਾਸਤਵਿਕ ਉਹ ਚੋਰ ਹੈ ਜੋ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਉਂਦਾ ਹੈ ਤਾਂ ਫਿਰ ਉਸ ਦੇ ਹੱਥ ਕੱਟ ਦਿੱਤੇ ਜਾਣਗੇ ਦਲਾਲ ਕੌਣ ਅਰਦਾਸੀਆ ਵਿਚੋਲਾ ਜੋ ਬ੍ਰਾਹਮਣ ਸਰਾਧ ਕਰਾ ਰਿਹਾ ਹੈ ਮਹਾਰਾਜ ਕਹਿੰਦੇ ਨੇ ਫਿਰ ਇਸ ਤੇ ਹੱਥ ਕੱਢ ਦਿੱਤੇ ਜਾਣਗੇ ਕਿਉਂਕਿ ਚੋਰੀ ਦਾਧਾ ਨੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਪੁਚਾਰਿਆ ਨਾ ਨਿਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ ਅੱਗੇ ਕੁਝ ਪ੍ਰਾਪਤ ਹੁੰਦਾ ਹੈ ਮਰਨ ਤੋਂ ਬਾਅਦ ਪ੍ਰਾਪਤ ਕੁਝ ਹੁੰਦਾ ਹੈ ਮਹਾਰਾਜ ਕਹਿੰਦੇ ਹਾਂ ਹੁੰਦਾ ਹੈ ਅਗਰ ਇਹੀ ਦੇਹੀ ਕੁਝ ਘਾਲਣਾ ਘਾਲੇ ਕੁਝ ਜਪ ਕਰੇ ਕੁਝ ਤਪ ਕਰੇ ਕੁਝ ਪੁੰਨ ਕਰੇ ਤਾਂ ਨਾਸ ਨਹੀਂ ਹੁੰਦੇ ਇਹ ਮਰਨ ਪ੍ਰਯੰਤ ਨਾਲ ਜਾਂਦੇ ਨੇ ਮਰਨ ਤੋਂ ਬਾਅਦ ਨਾਲ ਜਾਂਦੇ ਨੇ ਇਹ ਸਭ ਕੁਝ ਨਾਸ ਨਹੀਂ ਹੁੰਦਾ ਬਲਕਿ ਮਨੁੱਖ ਝੋਲੀ ਵਿੱਚ ਪਾ ਕੇ ਇਸ ਸਭ ਕੁਝ ਨੂੰ ਲੈ ਜਾਂਦਾ ਹੈ ਤੋ ਸਾਬ ਕਹਿੰਨ ਜੇ ਤੂੰ ਆਪਣਾ ਉਧਾਰ ਚਾਹਨਾ ਹੈ ਤੋ ਸਰਦ ਦੇ ਭਰੋਸੇ ਤੇ ਨਾ ਰਹੀਂ ਆਪਣਾ ਕਲਿਆਣ ਖੁਦ ਕਰ ਲਵੀਂ ਆਪਣੀ ਝੋਲੀ ਗੁਣਾ ਨਾਲ ਖੁਦ ਭਰ ਕੇ ਲੈ ਜਾਹੀਂ ਮਤਾ ਤੂੰ ਸੋਚੇਂ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤਰ ਸਰਦ ਕਰਾ ਲੈਣਗੇ ਆਵਣ ਕਰਾ ਲੈਣਗੇ ਜਬ ਤੱਕ ਕਰਾ ਲੈਣਗੇ ਔਰ ਇਸ ਤਰ੍ਹਾਂ ਮੈਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਏਗੀ ਨਹੀਂ ਪ੍ਰਮਾਤਮਾ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਬਚਕਾਨੀ ਗੱਲਾਂ ਨਹੀਂ ਨੇ ਅਗਰ ਕੋਈ ਜੀਵਨ ਭਰ ਅਨਰਥ ਕਰੇ ਤੇ ਮਰਨ ਲੱਗੇ ਪੁੱਤਰਾਂ ਨੂੰ ਕਹਿ ਦੇਵੇ ਸਰਾਧ ਕਰ ਰਹਿਣਾ ਤਾਂ ਕਿ ਮੈਨੂੰ ਸਭ ਕੁਝ ਦੀ ਪ੍ਰਾਪਤੀ ਹੋ ਜਾਏ ਔਰ ਮੋਕਸ਼ ਦੀ ਵੀ ਪ੍ਰਾਪਤੀ ਹੋ ਜਾਏ ਸਹਿਬ ਕਹਿੰਦੇ ਨਹੀਂ ਨਾ ਨਿਕ ਅੱਗੇ ਸੋ ਮਿਲੇ ਜੋ ਖੱਟੇ ਖਾਲੇ ਦੇ ਅੱਗੇ ਮਿਲਦਾ ਹੈ ਪਰ ਉਹੀ ਕੁਝ ਮਿਲਦਾ ਹੈ ਜੋ ਇਹ ਦੇਈ ਢਾਲਣਾ ਢਾਲ ਲਈ ਦੂਸਰਾ ਜੋ ਇਹ ਆਖਿਆ ਜਾਂਦਾ ਹੈ ਕਿ ਫਲਾਣੇ ਜਲ ਦੇ ਇਸ਼ਨਾਨ ਨਾਲ ਬੰਦਾ ਪਾਵਨ ਹੋ ਜਾਂਦਾ ਹੈ ਪਵਿੱਤਰ ਹੋ ਜਾਂਦਾ ਹੈ ਮਹਾਰਾਜ ਕਹਿੰਦੇ ਨਹੀਂ ਸੋਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ ਸੋਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ ਇਹ ਸੋਚੇ ਨਹੀਂ ਜੋ ਤਰ੍ਹਾਂ ਤਰ੍ਹਾਂ ਦੇ ਤੀਰਥਾਂ ਦਾ ਇਸ਼ਨਾਨ ਕਰਨ ਯਾ ਦੋ ਵਕਤ ਰੋਜ਼ ਇਸ਼ਨਾਨ ਕਰਨਾ ਬਸਤਰ ਸਾਫ਼ ਪਹਿਨ ਲੈਣ ਮਨ ਲਵਾਂਗੇ ਤਨ ਸੁੱਚਾ ਹੋਇਆ ਹੈ ਇਹਦੇ ਨਾਲ ਮਨ ਦੀ ਸੁਚੇਮ ਦਾ ਕੀ ਮਤਲਬ ਹੈ ਮਨ ਸੁੱਚਾ ਹੁੰਦਾ ਸੱਚ ਨਾਲ ਤਨ ਸੁੱਚਾ ਹੁੰਦਾ ਪਾਣੀ ਨਾਲ ਇਸ ਵਾਸਤੇ ਸਾਹਿਬ ਕਨਨ ਸੋਚੇ ਸੇ ਹੀ ਨਾਨਕਾ ਜਿਨ ਮਨ ਵਸਿਆ ਸੋਈ ਇੱਕ ਬੜਾ ਸੁੰਦਰ ਉਦਾਹਰਣ ਦਿੰਦੇ ਨੇ ਸਾਹਿਬੂ ਨਾਨਕ ਦੇਵ ਜੀ ਮਹਾਰਾਜ ਜਿਉਂ ਜੋ ਰੂ ਸਿਰ ਨਾਵਣੀ ਆਵੇ ਵਾਰੋ ਵਾਰ ਜਿਵੇਂ ਇਸਤਰੀ ਦੇ ਸਿਰ ਦੇ ਉੱਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਨਿਯਮਾਵਲੀ ਚੱਲਦੀ ਹੈ ਜਿਹਨੂੰ ਮਹਾਵਾਰੀ ਕਹਿੰਦੇ ਨੇ। ਔਰ ਉਹਨਾਂ ਦਿਨਾਂ ਵਿੱਚ ਸਾਡੇ ਦੇਸ਼ ਤੇ ਬਣੀ ਹੋਈ ਪਰੰਪਰਾ ਦੇ ਮੁਤਾਬਕ ਕਹਿ ਦਿੰਦੇ ਨੇ ਇਸਤਰੀ ਝੂਠੀ ਹੈ। ਇਹ ਗਾਲ ਬੰਨ 3 ਦਿਨ ਦਾ ਭੋਜਨ ਬਣਾ ਸਕਦੀ ਹੈ ਨਾ ਪਰੋਸ ਸਕਦੀ ਹੈ। ਔਰ ਉਸ ਨੂੰ 3 ਦਿਨ ਚੌਕੇ ਦੇ ਚ ਵੀ ਜਾਣ ਦੀ ਇਜਾਜ਼ਤ ਨਹੀਂ ਅੱਜ ਵੀ ਜੋ ਪੁਰਾਣੇ ਸੰਸਕਾਰਾਂ ਦੀ ਮਨੋਤ ਦੇ ਜੀ ਰਹੇ ਨੇ ਉਹ ਇਸਤਰੀ ਨੂੰ ਚੌਕੇ ਦੇ ਚ ਨਹੀਂ ਜਾਣ ਦਿੰਦੇ ਬਈ ਤੂੰ ਕਮ ਸੇ ਕਮ ਇਹ 3 ਦਿਨ ਤੇ ਅਪਵਿੱਤਰ ਹੈ ਜਦ ਕਿ ਸਾਈਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਹੈ ਅਗਰ ਇਸ ਤਰ੍ਹਾਂ ਦੀ ਨਿਯਮਾਵਲੀ ਦੇ ਨਾਲ ਇਸਤਰੀ ਅਪਵਿੱਤਰ ਹੋ ਗਈ ਹੈ ਤਾਂ ਅਪਵਿੱਤਰਤਾ ਪਰਮਾਤਮਾ ਝੋਲੀ ਵਿੱਚ ਪਾ ਰਹੀ ਹੈ ਅਪਵਿੱਤਰਤਾ ਈਸ਼ਵਰ ਝੋਲੀ ਵਿੱਚ ਪਾ ਰਿਹਾ ਹੈ ਤੇ ਜੋ ਅਪਵਿੱਤਰਤਾ ਕਿਸੇ ਦੀ ਝੋਲੀ ਚ ਪਾ ਰਿਹਾ ਹੈ ਉਹ ਖੁਦ ਪਾਵਨ ਨਹੀਂ ਹੋ ਸਕਦਾ ਖੁਦ ਪਵਿੱਤਰ ਨਹੀਂ ਹੋ ਸਕਦਾ ਇਸ ਵਾਸਤੇ ਗੁਰਮਤ ਗੁਰੂ ਨਾਨਕ ਦੇਵ ਜੀ ਮਹਾਰਾਜ ਇਸਤਰੀ ਨੂੰ ਇਸ ਰੂਪ ਵਿੱਚ ਝੂਠਾ ਨਹੀਂ ਮੰਨਦੇ ਉਹ ਇਸ ਰੂਪ ਵਿੱਚ ਭੋਜਨ ਬਣਾ ਵੀ ਸਕਦੀ ਹੈ ਪਰੋਸ ਵੀ ਸਕਦੀ ਹੈ ਭਜਨ ਵੀ ਕਰ ਸਕਦੀ ਹੈ ਇਹ ਤੇ ਪ੍ਰਾਕਿਰਤਿਕ ਨਿਯਮ ਹੈ ਆਖਿਰ ਸਰੀਰ ਦੇ ਅੰਦਰ ਵੀ ਤੇ ਸਭ ਕੁਝ ਇਹੀ ਹੈ ਬਿਲਕੁਲ ਇਹੀ ਹੈ ਗੁਰੂ ਨਾਨਕ ਦੀ ਦ੍ਰਿਸ਼ਟੀ ਇੱਥੇ ਬਹੁਤ ਪਹਿਨੀ ਹੈ ਇਸ ਵਾਸਤੇ ਆਪਕਹਿੰਦੇ ਜਿਉ ਜੋ ਰੂਸਿਰ ਨਾਮਣੀ ਆਵੇ ਵਾਰੋ ਵਾਰ ਮਹੀਨੇ ਦੇ ਮੈਂ ਜੈਸੇ ਇਸਤਰੀ ਦੇ ਸਿਰ ਦਿੱਤੇ ਇਹ ਨਾਉਣ ਆਉਂਦਾ ਹੈ ਔਰ ਉਹਨੂੰ ਝੂਠਾ ਕਹਿ ਦਿੱਤਾ ਜਾਂਦਾ ਹੈ ਇਹ ਅਪਵਿੱਤਰ ਹੈ ਗਲਬਨ 3 ਦਿਨ ਤੇ ਲਾਜ਼ਮੀ ਹੀ ਅਪਵਿੱਤਰ ਹੈ ਪਰ ਮਹਾਰਾਜ ਕਹਿੰਦੇ ਉਸਨੂੰ ਝੂਠਾ ਆਖੋ ਝੂਠੇ ਝੂਠਾ ਮੁਖ ਫਸੇ ਨਿਤਨੇ ਤ ਹੋਏ ਖਾਰ ਜਿਹਦੇ ਮੁਖ ਵਿੱਚ ਝੂਠ ਹੈ ਗਲਤ ਬਿਆਨ ਨਹੀਂ ਹੈ ਜਿਹਦਾ ਮੂੰਹ ਝੂਠਾ ਹੈ ਇਹ ਹੀ ਅਪਵਿੱਤਰ ਹੈ ਜੋ ਗਲਤ ਬਿਆਨ ਨਹੀਂ ਕਰ ਰਿਹਾ ਇਹ ਹੀ ਅਪਵਿੱਤਰ ਹੈ ਇਸਤਰੀ ਨੂੰ ਝੂਠਾ ਕਹਿਣਾ ਉਹ ਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਦੌਰ ਚੱਲਦਾ ਹੈ ਔਰ ਮਨੁੱਖ ਨੇ ਫੈਸਲਾ ਕਰ ਲਿਆ ਇਹ ਅਪਵਿੱਤਰ ਹੈ ਜਦ ਕਿ ਪ੍ਰਕਿਰਤੀ ਨੇ ਐਸਾ ਫੈਸਲਾ ਨਹੀਂ ਕੀਤਾ ਪ੍ਰਕਿਰਤੀ ਨੇ ਪ੍ਰਮਾਤਮਾ ਨੇ ਔਰ ਸਤਪੁਰਸ਼ਾਂ ਨੇ ਇਹ ਫੈਸਲਾ ਜ਼ਰੂਰ ਕੀਤਾ ਹੈ ਜਿਹਦੇ ਮੁਖ ਵਿੱਚ ਝੂਠ ਹੈ ਉਹ ਝੂਠਾ ਹੈ ਉਹ ਅਪਵਿੱਤਰ ਹੈ ਉਹ ਜਿਸ ਚੀਜ਼ ਨੂੰ ਛੂਏਗਾ ਜਿੱਥੇ ਬੈਠੇਗਾ ਝੂਠੀ ਖਲੇਰੇਗਾ ਅਪਵਿੱਤਰ ਹੈ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਝੂਠਾ ਉਹ ਹੈ ਜਿਹਦੇ ਮੁਖ ਵਿੱਚ ਝੂਠ ਵਸਦਾ ਹੈ ਝੂਠੀ ਉਹ ਇਸਤਰੀ ਨਹੀਂ ਜੋ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਜੋ ਹੈ ਨਾਉਣਾ ਕਰਦੀ ਹੈ ਇਸ਼ਨਾਨ ਕਰਦੀ ਹੈ ਝੂਠੇ ਝੂਠਾ ਮੁਖ ਵਸੇ ਨਿਤਨਿਤ ਹੋਏ ਖਵਾ ਸੂਚੇ ਇਹ ਨਾ ਆਖੀਏ बहन ਦੇ ਪਿੰਡਾ ਧੋਏ ਸੁੱਚੇ ਸੇ ਨਾਨਕਾ ਜਿਨ ਮਨ ਵਸਿਆ ਸੋਇ ਆਪਣਾ ਤਨ ਜੋ ਤਰ੍ਹਾਂ ਤਰ੍ਹਾਂ ਦੇ ਜਲ ਦੇ ਨਾਲ ਧੋਂਦੇ ਨੇ ਇਸ਼ਨਾਨ ਕਰਦੇ ਨੇ ਮਹਾਰਾਜ ਕਹਿੰਦੇ ਨੇ ਇਹ ਸੁੱਚੇ ਨਹੀਂ ਸੁੱਚੇ ਉਹ ਨੇ ਜਿਨ੍ਹਾਂ ਦੇ ਮਨ ਦੇ ਚ ਸੱਚ ਵਸ ਗਿਆ ਹੈ ਈਸ਼ਵਰ ਵਸ ਗਿਆ ਹੈ ਬੀਜਕ ਨਾਮ ਗ੍ਰੰਥ ਦੇ ਚ ਭਗਤ ਕਬੀਰ ਜੀ ਦਾ ਇੱਕ ਬੜਾ ਕੀਮਤੀ ਬੋਲ ਹੈ ਜੋ ਕਿ ਗੁਰਗੰਨ ਸਾਹਿਬ ਜੀ ਮਹਾਰਾਜ ਦੇ ਚ ਨੇ ਹੈ ਕਿਉਂਕਿ ਬੀਜਕ ਗ੍ਰੰਥ ਦੇਚ ਭਗਤ ਧਨੀ RAM ਦੇਵੀ ਬੋਲਨੇ ਜੋ ਕਬੀਰ ਪੰਥ ਦੇ ਉੱਗੇ ਪ੍ਰਚਾਰਕ ਹੋਏ ਨੇ ਕਬੀਰ ਜੀ ਤੋਂ ਬਾਅਦ ਕਬੀਰ ਪੰਥ ਦੇ ਪ੍ਰਚਾਰ ਦੀ ਤਮਾਮ ਜ਼ਿੰਮੇਵਾਰੀ ਭਗਤ ਧਨੀ RAM ਨੇ ਲਈ ਤੇ ਧਨੀ RAM ਨੇ ਜਿਤਨੀ ਵੀ ਰਚਨਾ ਰਚੀ ਉਹਦੇ ਚ ਆਪਣਾ ਨਾਮ ਨਾ ਵਰਤ ਕੇ ਭਗਤ ਕਬੀਰ ਦਾ ਵਰਤੇ ਆ ਔਰ ਕਿਉਂਕਿ ਉਹਨਾਂ ਦੀ ਗੱਦੀ ਤੇ ਸਨ ਸੰਵਿਧਾਨ ਦੇ ਮੁਤਾਬਕ ਵੀ ਆਪ ਉਹਨਾਂ ਦਾ ਨਾਮ ਵਰਤ ਸਕਦੇ ਸਨ ਆਪ ਦੇ ਬੜੇ ਕੀਮਤੀ ਬੋਲ ਆਪ ਕਹਿੰਦੇ ਨੇ ਜੱਟ ਬੜਾਏ ਜੋ ਨਰ ਤਰਹਿ ਮੋਰ ਕਿਉਂ ਨਾ ਤਰਹਿ ਜਿਨ ਕੇ ਲੰਬੇ ਲੰਬੇ ਪਰ ਹੈ ਕਹਿੰਦੇ ਨੇ ਕਿ ਜਟਾਵਾ ਬੋੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ ਕਿਸ ਕੁਦਰਤੀ ਨੇ ਲੇਕਿਨ ਜਟਾਵਾ ਕੁਦਰਤੀ ਨਹੀਂ ਨੇ ਜਟਾਵਾ ਬੋੜ ਦਾ ਦੁੱਧ ਪਾ ਕੇ ਬੜਾਈਆਂ ਜਾਂਦੀਆਂ ਨੇ ਔਰ ਬੋੜ ਦੇ ਦੁੱਧ ਨਾਲ ਸਿਰ ਦੇ ਕੇਸ ਬੜੇ ਲੰਬੇ ਹੋ ਜਾਂਦੇ ਨੇ 10 ਫੁੱਟ 15 ਫੁੱਟ ਤੱਕ ਵੀ ਲੰਬੇ ਇਹ ਕੇਸ ਜੋਗੀਆਂ ਦੇ ਦੇਖਣ ਨੂੰ ਜੋ ਹੈ ਮਿਲਦੇ ਨੇ ਤੋ ధਨੀ ਰਾਮ ਕਹਿੰਦੇ ਨੇ ਜੱਟ ਬੜਾਏ ਜੋ ਨਰ ਤਰਹੈਂ ਮੋਰ ਕਿਉਂ ਨਾ ਤਰਹੈਂ ਜਿਨ ਕੇ ਲੰਬੇ ਲੰਬੇ ਪਰ ਹੈ ਗੰਗ ਨਹਾਏ ਜੋ ਨਰ ਤਰਹੈਂ ਮੈਂਡਕ ਕਿਉਂ ਨਾ ਤਰਹੈਂ ਜਿਨਕੇ ਗੰਗਾ ਮੇ ਘਰ ਹੈ ਤੂੰ ਤੇ ਇੱਕ ਦਿਨ ਇਸ਼ਨਾਨ ਕਰਨਾ ਹੈ ਦੋ ਦਿਨ ਕਰਨਾ ਹੈ ਸਾਲ ਬਾਅਦ ਕਰਨਾ ਹੈ 6 ਮਹੀਨੇ ਬਾਅਦ ਕਰਨਾ ਹੈ ਪਰ ਜੋ ਦਿਨ ਰਾਤ ਗੰਗਾ ਦੇ ਚਰੇ ਰਹਿੰਗੇ ਨੇ ਮੱਛਲੀਆਂ ਤੇ ਮੈਂਡ ਇਹਨਾਂ ਦਾ ਤੇ ਪਾਰ ਉਤਾਰਾ ਅੱਜ ਹੀ ਹੋ ਜਾਣਾ ਚਾਹੀਦਾ ਹੈ ਇਹ ਤੇ ਗੰਗਾ ਤੋਂ ਬਾਹਰ ਹੀ ਨਹੀਂ ਨਿਕਲਦੇ ਇਹ ਤੇ ਦਿਨ ਰਾਤ ਗੰਗਾ ਦੇ ਵਿੱਚ ਨੇ ਕਰਕ ਨਹੀਂ ਕਰ ਰਹਾ ధਨੀਰਾਮ ਭਗਤ ਕਬੀਰ ਜੀ ਦੇ ਵੀ ਬੋਲ ਨੇ ਗੁਰਗੰਸਾਹਬ ਜੀ ਮਹਾਰਾਜ ਦੇ ਅੰਦਰ ਆਪ ਕਹਿੰਦੇ ਨੇ कबीर गंगा तीर जो घर करे पीवे निर्मल नीर पर बिन हर भजन ना मुक्त होए इम कह रमे कबीर भावे तो कुटिया गंगा ਦੇ ਟੱਟ ਤੇ ਬਣਾ ਲਵੇ निर्मल जल पीवे ਤੇ ਇਸ਼ਨਾਨ ਕਰੇ ਪਰ ਬਿਨਾ हरि ਦੇ ਨਾਮ ਤੋਂ ਬਿਨਾ ਸੱਚ ਦੀ ਧਾਰਨਾ ਤੋਂ ਤੈਨੂੰ मोक्ष ਗਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ ਤੋਂ धणी राम ਕਹਿੰਦੇ ਨੇ ਜੱਟ ਬੜਾਏ ਜੋ ਨਰ ਪਰਹੈ ਮੋਰ ਕਿਉਂ ਨਾ ਤਰਹੈ جن کے لمبے لمبے پر ہیں گنگ نہائے جو نر تر ہیں مینڈک کیوں نہ ہیں جن کے گنگا میں گھر ہیں سنکھ بجائے جو نر تر ہیں گدھے نہ تر ہیں جن کے سنکھ جیسے سر ہیں کہت کبیر سنورے سنتو وہی نر تر ہیں جن کے ہردے میں ہر ہے پار اتارا انہیں دن دے ہردے دے نام دا واسا ہوئے ਐਸਵਾਸ ਤੇ ਸਾਹਿਬ ਕਹਿੰਦੇ ਨੇ ਤੀਰਥਾਂ ਦਾ ਇਸ਼ਨਾਨ ਇੱਕ ਚੰਗੀ ਵਾਈਬ੍ਰੇਸ਼ਨ ਦੇ ਵਿੱਚ ਇੱਕ ਚੰਗੇ ਮਾਹੌਲ ਦੇ ਵਿੱਚ ਕੁਝ ਦਿਨ ਬਸਰ ਕਰਨਾ ਤਾਂ ਠੀਕ ਹੈ ਇੱਕ ਚੰਗੇ ਵਾਤਾਵਰਣ ਦੇ ਵਿੱਚ ਜਾ ਬੈਠਣਾ ਇਹ ਗੱਲ ਤੇ ਚੰਗੀ ਹੈ ਲੇਕਿਨ ਇੱਕ ਡੁਬਕੀ ਲਾ ਕੇ ਕਹਿ ਦੇਣਾ ਕਿ ਸਾਰੇ ਪਾਪ ਲਹਿ ਗਏ ਨੇ ਉਤਰ ਗਏ ਨੇ ਸਾਹਿਬ ਕਹਿੰਦੇ ਨੇ ਇੱਕ ਝੂਠੀ ਕਲਪਨਾ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਕਾਮ ਕ્રોਧ ਪੰਚਾਂ ਕੇ ਵਸਰੇ धीरथ नाए कहै सब उतर है बन ने चंडाल तेरे अंदर ने ते डुबकी ला है ते कहंदा मोक्ष गति दी जो है प्राप्ति होवेगी ऐसा हो नहीं सकता एक आम धारणा है कि जड़ा बनारस देच मर जा है ओ शिमादी पुरिश जांदा है उनो मोक्ष गति दी प्राप्ति ہونਦੀ ਹੈ बनारस देच रहंदा ਹੋਇਆ ਕਬੀਰ ਇਸ ਸਿਧਾਂਤ ਨਾਲ ਸਹਿਮਤ ਨਹੀਂ ਆਪ ਕਹਿੰਦੇ ਨੇ ਮਨੋਂ ਕਠੋਰ ਜੇ ਮਰੇ ਬਨਾਰਸ ਨਰਕ ਨਾ ਬਾਚਿਆ ਜਾਏ ਹਰ ਕਾ ਸੰਤ ਮੜੇ ਹਲੰਦੇ ਤਿਨ ਸਗਲੀ ਸੈਣ ਤਰਾਈ ਅਗਰ ਹਿਰਦਾ ਕਠੋਰ ਹੈ ਤੇ ਬਨਾਰਸ ਦੇ ਚ ਮਰ ਗਿਆ ਕੁੰਭੀ ਨਰਕਾ ਚ ਜਾਏਗਾ ਪਰ ਜੇ ਹਿਰਦੇ ਦੇ ਚ ਪ੍ਰਮਾਤਮਾ ਦਾ ਨਾਮ ਹੈ ਤੇ ਜੇ ਕਿਦਰੇ ਮਗਹਰ ਦੇ ਚ ਵੀ ਮਰ ਜਾਏ ਉਹ ਆਪਣੇ ਸੰਗੀ ਸਾਥੀਆਂ ਨੂੰ ਵੀ ਪਾਰ ਕਰੇਗਾ ਭਾਵ ਉਹਨਾਂ ਨੂੰ ਵੀ ਚੰਗੀ ਪ੍ਰੇਰਨਾ ਦੇ ਜਾਏਗਾ ਕਬੀਰ ਦਾ ਅੰਤ ਮਘਰ ਦੇ ਚ ਹੋਇਆ ਜੋ ਗੋਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਹੈ ਉਸ ਬਾਰੇ ਇਹ ਧਾਰਨਾ ਹੈ ਕਿ ਜਿਹੜਾ ਇੱਥੇ ਮਰੇਗਾ ਉਹ ਖੋਤੇ ਦੀ ਜੋਨ ਵਿੱਚ ਜਾਏਗਾ ਤਾਂ ਕਬੀਰ ਨੇ ਦਾਵਾ ਕੀਤਾ ਮੈਂ ਇੱਥੇ ਹੀ ਮਰਨਾ ਹੈ ਔਰ ਮੈਂ ਖੋਤੇ ਦੀ ਜੋਨ ਵਿੱਚ ਵੀ ਨਹੀਂ ਜਾਵਾਂਗਾ ਉਹਨਾਂ ਦੇ ਆਪਣੇ ਬੋਲ ਸਗਨ ਜਨਮ ਸਿਵਪੁਰੀ ਬਿਤਾਇਆ ਮਰਤੀ ਬਾਦ ਮਘਰ ਉੱਠਦਾ ਆ ਗੁਰੂ ਗੰਨ ਸਾਹਿਬ ਦੇ ਬੋਲ ਵੀ ਸਾਰਾ ਜੀਵਨ ਤੇ ਮੈਂ ਬਨਾਰਸ ਵਿੱਚ ਬਤੀਤ ਕੀਤਾ ਹੈ ਪਰ ਹੁਣ ਮੈਂ ਮਰਨ ਲੱਗਾ ਮੈਂ ਮਗਰ ਵਿੱਚ ਮਰਾਂਗਾ ਮੈਂ ਦੱਸਣਾ ਦੁਨੀਆ ਨੂੰ ਕਿ ਹਿਰਦੇ ਵਿੱਚ ਅਗਰ ਕੋਈ ਕਠੋਰਤਾ ਹੈ ਮਲੰਤਾ ਹੈ ਤੇ ਬਨਾਰਸ ਵਿੱਚ ਮਰ ਕੇ ਵੀ ਮੁਕਤੀ ਨਹੀਂ ਹੈ ਅਗਰ ਹਿਰਦਾ ਪਾਵਨ ਹੈ ਤਾਂ ਮਗਰ ਵਿੱਚ ਮਰ ਕੇ ਵੀ ਪ੍ਰਭੂ ਦੀ ਪ੍ਰਾਪਤੀ ਹੈ ਰਾਮ ਦੀ ਪ੍ਰਾਪਤੀ ਹੈ ਈਸ਼ਵਰ ਦੀ ਜੋ ਹੈ ਪ੍ਰਾਪਤੀ ਹੈ ਗੱਲ ਸਾਰੀ ਪ੍ਰਭੂ ਤੇ ਨਾਮ ਤੇ ਆਵੇਗੀ ਸੱਚ ਤੇ ਆਵੇਗੀ ਔਰ ਮੈਂ ਅਜ ਦੇਖਿਆ ਹੈ ਇਈ ਦੀ ਕਥਾ ਪੜ੍ਹੀ ਯਾਨੀ ਸੰਸੇ ਮਸਕੀਨ ਨੂੰ ਦੱਸਦੇ ਪਏ ਕਿ ਜਦੋਂ ਕੋਈ ਮਨੁੱਖ ਇਸ ਦੁਨੀਆ ਤੋਂ ਤਸ਼ਰੀਫ ਲੈਣ ਦਾ ਟੁਰ ਜਾਂਦਾ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਘਰ ਵਾਲੇ ਆ ਉਹਦੇ ਵਾਸਤੇ ਤਰ੍ਹਾਂ-ਤਰ੍ਹਾਂ ਦੇ ਖਾਣੇ ਬੁਲਾਉਂਦੇ ਆ ਗਰੀਬਾਂ ਦੀ ਵੀ ਮਦਦ ਕਰਦੇ ਆ ਖਲੋਂਦੇ ਆ ਜਿਹੜੇ ਗਿਆਨੀ ਆ ਕਾਰੀ ਆ ਮੋਲਵੀ ਆ ਉਹਨਾਂ ਦੀ ਵੀ ਮਦਦ ਕਰਦੇ ਉਹਨਾਂ ਨੂੰ ਪੈਸੇ ਦਿੰਦੇ ਆ ਤਾਂ ਕਿ ਤੁਸੀਂ ਸਾਡੇ ਮਰਨ ਵਾਲੇ ਵਾਸਤੇ ਕੋਈ ਪੜ੍ਹਾਈ ਕਰੋ ਕੋਈ ਕਲਾਮ ਬਖਸ਼ ਹੋਣਾਂ ਵਾਸਤੇ ਫਿਰ ਜਿਹੜੇ ਪੂਜਾ ਪਾਠ ਕਰਦੇ ਐ ਫਿਰ ਖਾਣੇ ਖਲਾਉਂਦੇ ਫਿਰ ਕੱਪੜੇ ਦਿੰਦੇ ਐ ਆਇਆ ਇਹਦਾ ਸਵਾਬ ਮਰਨ ਵਾਲੇ ਨੂੰ ਪਹੁੰਚਦਾ ਕਿ ਨਹੀਂ ਪਹੁੰਚਦਾ ਤੇ ਗਿਆਨੀ ਸੰਸਿ ਮਸਕੀਨਾਂ ਨੇ ਦੱਸਿਆ ਕਿ ਇਹਦਾ ਸਵਾਬ ਉਹ ਸੁਰਤ ਜੀ ਉਸ ਮਰਨ ਵਾਲੇ ਨੂੰ ਪਹੁੰਚੇਗਾ ਅਗਰ ਉਹਦੇ ਘਰ ਵਾਲਿਆਂ ਨੇ ਹੱਕ ਹਲਾਲ ਦੀ ਰੋਜ਼ੀ ਦੇ ਨਾਲ ਹੱਕ ਹਲਾਲ ਦੀ ਕਮਾਈ ਦੇ ਨਾਲ ਹੱਕ ਹਲਾਲ ਦੇ ਪੈਸਿਆਂ ਦੇ ਨਾਲ ਇਹ ਸਭ ਕੁਝ ਕੀਤਾ ਆਇਆ ਫਿਰ ਤੇ ਉਸ ਮਰਨ ਵਾਲੇ ਨੂੰ ਇਹਦਾ ਸਵਾਬ ਪਹੁੰਚੇਗਾ ਲੇਕਿਨ ਅਗਰ ਇਹ ਸਭ ਕੁਝ ਦੋ ਨੰਬਰੀ ਤਰੀਕੇ ਨਾਲ ਕੀਤਾ ਆ ਹਰਾਮ ਕਮਾਈ ਨਾਲ ਕੀਤਾ ਆ ਕਿਸੇ ਦਾ ਹੱਕ ਮਾਰ ਕੇ ਪੈਸੇ ਕਮਾ ਕੇ ਤੇ ਇਹ ਸਭ ਕੀਤਾ ਤੇ ਇਹਦਾ ਕੋਈ ਫਾਇਦਾ ਨਹੀਂ ਮਰਨ ਵਾਲੇ ਨੂੰ ਇਹਦਾ ਫਾਇਦਾ ਨਹੀਂ ਪਹੁੰਚਣਾ ਤੇ ਦੂਸਰਾ ਜੇ ਤੁਹਾਡੀ ਨੀਅਤ ਦਿਖਾਵੇ ਦੀ ਹੈ ਤੇ ਤਰ ਵੀ ਮਰਨ ਵਾਲੇ ਨੂੰ ਇਹਦਾ ਸਵਾਬ ਨਹੀਂ ਪਹੁੰਚਣਾ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੇ ਜਿਹੜਾ ਮਰਨ ਵਾਲਾ ਉਹਦੇ ਰਾਹ ਦੇ ਵਾਸਤੇ ਯਾਨੀ ਕਿ ਉਹਦਾ ਖਤਮ ਜਦੋਂ ਹੋਣ ਨੇ ਹੈ ਤੇ ਲੋਕਾਂ ਨੂੰ پورے ਪਿੰਡ ਨੂੰ ਇਕੱਠਾ ਕਰ ਲਈਏ ਜਾਂ ਜਿੰਨਾ ਵੀ ਇਲਾਕੇ ਦੇ ਮਾਜ਼ਜ ਲੋਕ ਆ ਉਹਨਾਂ ਨੂੰ ਇਕੱਠੇ ਕਰ ਲਈਏ ਤੇ ਸਾਡੀ ਜੇ ਜੇ ਹੋ ਜੇ ਵਾਹ ਵਾਹ ਹੋ ਜੇ ਲੋਕਾਂ ਨੇ ਬੱਲੇ ਬੱਲੇ ਬਹੁਤ ਵਧੀਆ ਖਤਮ ਦੁਆਇਆ ਬੜਾ ਪੈਸਾ ਖਰਚ ਕੀਤਾ ਜੇ ਤੁਹਾਡਾ ਮਕਸਦ ਵਾਹ ਵਾਹ ਕਰਉਣਾ ਦਿਖਾਵਾ ਵਾ ਤੇ ਫਿਰ ਇਹਦਾ ਸਵਾਬ ਮਰਨ ਵਾਲੇ ਨੂੰ ਨਹੀਂ ਪਹੁੰਚਣਾ ਜੇ ਤੁਹਾਡਾ ਮਕਸਦ ਇਹ ਹੈ ਕਿ ਇਸ ਖਤਮ ਦੀ ਵਜ੍ਹਾ ਨਾਲ ਕਿਸੇ ਗਰੀਬ ਮਾੜੇ ਦੀ ਮਦਦ ਹੋ ਸਕਦੀ ਹੈ ਕਿਸੇ ਗਰੀਬ ਦਾ ਢਿੱਡ ਭਰ ਸਕਦਾ ਤੇ ਫਿਰ ਉਹਦਾ ਸਵਾਬ ਮਰਨ ਵਾਲੇ ਨੂੰ ਪਹੁੰਚੇਗਾ ਗੱਲ ਸਾਰੀ ਨੀਅਤ ਦੀ ਹੈ ਜੇ ਤੇ ਨੀਅਤ ਸਵਾਬ ਹੈ ਤੇ ਸਵਾਬ ਮਿਲੇਗਾ ਤੇ ਜੇ ਨੀਅਤ ਦਿਖਾਵਾ ਤੇ ਫਿਰ ਤੁਹਾਨੂੰ ਕੁਝ ਵੀ ਨਹੀਂ ਮਿਲ ਲੱਭੇਗਾ ਬਲਕਿ ਤੁਹਾਡੀ ਜਿਹੜੀ ਕੀਤੀ ਹੋਈ ਨੇਕੀ ਹੈ ਉਹ ਵੀ ਜ਼ਾਇਆ ਜਾਏਗੀ ਇਸ ਕਰਕੇ ਕੋਸ਼ਿਸ਼ ਕਰੋ ਵੀਰੋ ਕਿ ਜਦੋਂ ਵੀ ਕੋਈ ਨੇਕ ਕੰਮ ਕਰਦੇ ਹੋ ਉਹਦੇ ਵਿੱਚ ਦਿਖਾਵਾ ਨਾ ਕਰੋ ਤੁਹਾਡਾ ਮਕਸਦ ਨੇਕੀ ਕਰਨ ਦਾ ਇਹ ਹੋਵੇ ਕਿ ਮੈਂ ਰੱਬ ਦੀ ਰਾਹ ਵਾਸਤੇ ਰੱਬ ਦੀ ਰਜ਼ਾ ਵਾਸਤੇ ਕਰਾਂ ਰੱਬ ਦੀ ਰਾਜ ਖਰਚ ਕਰਨ ਨਿਆ ਤਾਂ ਕਿ ਮੇਰਾ ਰੱਬ ਮੇਰੇ ਤੋਂ ਖੁਸ਼ ਹੋ ਜੇ ਮੇਰਾ ਰੱਬ ਮੇਰੇ ਤੋਂ ਰਾਜ਼ੀ ਹੋ ਜੇ ਮੈਂ ਉਹਦੀ مخلوਕ ਦੀ ਸੇਵਾ ਇਸ ਕਰਕੇ ਕਰਨ ਨਿਆ ਕਿ ਰੱਬ ਦੀਆਂ ਰਹਿਮਤਾਂ ਮੇਰੇ ਉੱਤੇ ਹੋਣ ਉਹ ਮੇਰਾ ਸੋਹਣਾ ਰੱਬ ਮੇਰੇ ਤੋਂ ਰਾਜ਼ੀ ਹੋ ਜੇ ਜੇ ਤੁਹਾਡੀ ਨੀਅਤ ਇਹ ਹੈ ਕਿ ਮੇਰਾ ਰੱਬ ਮੇਰੇ ਤੋਂ ਰਾਜ਼ੀ ਹੋ ਜੇ ਤੇ ਫਿਰ ਤੇ ਤੁਹਾਡੀ ਉਹ ਨੇਕੀ ਕਬੂਲ ਹੋ ਜਾਏਗੀ ਤੇ ਜੇ ਤੁਹਾਡਾ ਉਸ ਨੇਕੀ ਕਰਨੇ ਦਾ ਮਕਸਦ ਇਹ ਹੈ ਕਿ ਲੋਕ ਮੇਰੀ ਜੇਜੇ ਕਰਨ ਲੋਕ ਮੇਰੀ ਵਾਵਾ ਕਰਨ ਮੇਰੀਆਂ ਤਰੀਫਾਂ ਕਰਨ ਕੇ ਬੰਦਾ ਬੜਾ ਪੈਸਾ ਖਰਚੇਦਾ ਬੜਾ ਮਾੜਿਆਂ ਦੀ ਖਿਆਲ ਰੱਖਦਾ ਬਹੁਤ ਨੇਕ ਬੰਦਾ ਬਹੁਤ ਚੰਗਾ ਜੀ ਆਪਣੀ ਵਾਵਾ ਕਰਉਣਾ ਮਕਸਦ ਹੈ ਤੇ ਫਿਰ ਉਹ ਨੇਕੀ ਤੁਹਾਡੀ ਜ਼ਾਇਆ ਹੋ ਜਾਣੀ ਇਸ ਕਰਕੇ ਕੋਸ਼ਿਸ਼ ਕਰੋ ਕਿ ਜਿਹੜੇ ਮੁਸਤਕ ਲੋਗ ਹੈ ਉਹਨਾਂ ਦੀ ਪਰਦੇ ਦੇ ਵਿੱਚ ਹੀ ਮਦਦ ਕਰ ਦਿਓ ਕਿਸੇ ਨੂੰ ਪਤਾ ਹੀ ਨਾ ਲੱਗੇ ਇਸ ਤਰ੍ਹਾਂ ਮਦਦ ਕਰੋ ਤਾਂ ਕਿ ਉਹਦੀ ਵੀ ਇੱਜ਼ਤ ਰਹਿ ਜੇ ਤੇ ਤੁਹਾਡੀ ਨੇਕੀ ਵੀ ਕਬੂਲ ਹੋ ਜੇ ਬਾਕੀ ਵੀ ਰਵਾਇਤੀ ਕਹਾਣੀ ਤੁਸੀਂ ਦੇਖੀਏ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਕਮੈਂਟ ਕਰਕੇ ਆਪਣੀ ਰਾਏ ਦਾ اظہار لازਮੀ ਕਰਿਓ ਆਪਣਾ ਰਿਕਵਰਟ ਇਸ ਰਾਖਿਆ ਰੱਬ ਰੱਖਾ